ਦਾ ਵੀ ਜੇ ਕੋਈ ਗਰੀਬ ਚੁੱਕਦਾ ਵਾ ਤੇ ਦਿਨ ਚੜ੍ਹਦੇ ਨੂੰ ਗੱਡੀ ਪੁਲਿਸ ਦੀ ਆਈ ਹੁੰਦੀ ਵੀ ਤੂੰ ਕਿਉਂ ਚੁੱਕਣ ਡਿਆ ਵਾ? ਸਰਕਾਰ ਨਹੀਂ ਆਉਂਦੀ। ਸਰਕਾਰ ਦਾ ਤੇਲ ਦਾ ਡਰਮ ਵੀ ਨਹੀਂ ਦਿੰਦੀ ਵੀ ਲਾਟ ਤੁਸੀਂ ਅਹ ਟਰੈਕਟਰ ਲਾ ਕੇ ਅਹ ਤੇਲ ਪਾ ਕੇ ਟਰੈਕਟਰ ਲਾ ਕੇ ਕਿਰਾਇਆ ਮਾਰ ਕੇ ਮਿੱਟੀ ਸੁੱਟ ਲਓ, ਉਹ ਵੀ ਨਹੀਂ ਆਉਂਦੀ। ਇੱਕ ਰੁਪਈਆ ਨਹੀਂ ਕਿਸੇ ਨੂੰ ਮਿਲਿਆ, ਕਿਸੇ ਨੂੰ ਅੱਜ ਤੱਕ ਵੀ। ਫਸਲ ਵੀ ਬੀਜਣੋਂ ਰਹਿ ਗਏ ਆ ਗਾ, ਖਰਚਾ ਹੀ ਨਹੀਂਗਾ, ਖਰਚੇ ਨੇ ਨਾਲ ਨਾਲ ਚੀਜ਼ ਬੀਜੀ ਜਾਣੀ, ਖਰਚੇ ਬਿਨਾਂ ਕੁਛ ਵੀ ਨਹੀਂ ਬੀਜਿਆ।
ਹਾਂਜੀ ਬਾਪੂ ਜੀ, ਜਿਹੜੇ ਹੜ੍ਹ ਆਏ ਸੀ ਤੁਹਾਡੇ ਦੋ ਹਜ਼ਾਰ ਤੇਈ ਚ ਵੀ ਆਏ, ਪੱਚੀ ਚ ਵੀ ਆਏ ਹੈ, ਕਿੰਨਾ ਕੁ ਨੁਕਸਾਨ ਕੀਤਾ ਤੇ ਕਿੱਥੋਂ ਕਿੱਥੋਂ ਮਦਦ ਮਿਲੀ?
ਬਹੁਤ ਨੁਕਸਾਨ ਹੈ ਜੀ, ਸੰਗਤਾਂ ਨੇ ਕੀਤਾ ਜੋ ਕੁਛ ਕੀਤਾ, ਸਰਕਾਰ ਵੱਲੋਂ ਕੋਈ ਪੈਸਾ ਨਹੀਂ ਮਿਲਿਆ, ਕਿਸੇ ਨੇ ਸਹੂਲਤ ਨਹੀਂ ਦਿੱਤੀ। ਹੁਣ ਵੀ ਜੋ ਸੰਗਤ ਆਉਂਦੀ ਆ, ਜੋ ਤਿਲਫੁੱਲ ਸੰਗਤ ਨੇ ਅੱਜ ਸਾਨੂੰ ਸੰਗਤ ਨੇ ਬਹੁਤ ਜ਼ਿਆਦਾ ਸਹਿਯੋਗ ਜਿਹੜੇ ਰਾਏਪੁਰ ਤੋਂ ਆਈ ਆ, ਬਹੁਤ ਹੀ ਸਹਿਯੋਗ ਦਿੱਤਾ, ਅਸੀਂ ਬੜੇ ਖੁਸ਼ ਹਾਂ। ਚਲੋ ਤਿਲਫੁੱਲ ਦੇ ਨਾਲ ਸਹਾਇਤਾ ਜਿਹੜੀ ਥੋੜ੍ਹੀ ਬਹੁਤੀ ਮਿਲਦੀ ਹੈ ਨਾ, ਬਹੁਤ ਬੰਦੇ ਨੂੰ ਫਰਕ ਪੈਂਦਾ ਵਾ। ਇਸ ਟਾਈਮ ਸਾਡੇ ਨਗਰ ਦੀ ਬਹੁਤ ਹਾਲਾਤ ਮਾੜੇ ਆ, ਕਿਉਂਕਿ ਫਸਲ ਵੀ ਬੀਜਣੋਂ ਰਹਿ ਗਏ ਆ ਗਾ, ਖਰਚਾ ਹੀ ਨਹੀਂਗਾ, ਖਰਚੇ ਨੇ ਨਾਲ ਨਾਲ ਚੀਜ਼ ਬੀਜੀ ਜਾਣੀ, ਖਰਚੇ ਬਿਨਾਂ ਕੁਛ ਵੀ ਨਹੀਂ ਬੀਜਿਆ ਜਾਣਾ। ਆਪ ਸਾਨੂੰ ਆਲੀ ਕਲਾਂ ਜੀ।
ਸੁਲਤਾਨਪੁਰ ਲੋਧੀ ਚ ਪਿੰਡ ਕਿਹੜਾ ਬਾਪੂ ਜੀ? ਅੱਛਾ, ਆਲੀ ਕਲਾਂ ਜੀ। ਕੋਈ ਸਰਕਾਰੀ ਮਦਦ ਮਿਲੀ ਹੋ? ਪਹਿਲਾਂ ਵੀ ਸੰਸਥਾਵਾਂ ਆਈਆਂ ਹੋਣਗੀਆਂ ਮਦਦ ਦੇਣ।
ਨਹੀਂ ਜੀ ਨਹੀਂ, ਕੋਈ ਸਰਕਾਰੀ ਵੱਲੋਂ ਇੱਕ ਰੁਪਈਆ ਨਹੀਂ ਕਿਸੇ ਨੂੰ ਮਿਲਿਆ, ਕਿਸੇ ਨੂੰ ਅੱਜ ਤੱਕ ਵੀ। ਜਿੰਨਿਆਂ ਦੀਆਂ ਜ਼ਮੀਨਾਂ ਰੇਤਾ ਪਈ ਆ ਤਾਂ ਨਹੀਂ ਕਿਸੇ ਨੂੰ ਮਿਲਿਆ। ਰੇਤਾ ਦਾ ਵੀ ਜੇ ਕੋਈ ਗਰੀਬ ਚੁੱਕਦਾ ਵਾ ਤੇ ਦਿਨ ਚੜ੍ਹਦੇ ਨੂੰ ਗੱਡੀ ਪੁਲਿਸ ਦੀ ਆਈ ਹੁੰਦੀ ਵੀ ਤੂੰ ਕਿਉਂ ਚੁੱਕਣ ਡਿਆ ਵਾ।
ਨਹੀਂ, ਸਰਕਾਰ ਤਾਂ ਇਹ ਕਹਿੰਦੀ ਸੀ ਕਿ ਜਿਸਕਾ ਖੇਤ ਉਸਕੀ ਰੇਤ।
ਨਹੀਂ ਜੀ ਨਹੀਂ, ਬਿਲਕੁਲ ਝੂਠ ਆ, ਕੋਈ ਨਹੀਂ ਚੁੱਕਣ ਦਿੰਦਾ। ਕਿੰਨੇ ਜ਼ਿਮੀਂਦਾਰ ਨੇ ਇਹਨਾਂ ਦੀ ਪੈਲੀ 'ਚ ਰੇਤਾ ਪਈ ਏ, ਚੋਰੀ ਛੱਪੀ ਕੋਈ ਚੁੱਕਦਾ? ਕੋਈ ਨਹੀਂ ਚੁੱਕਦਾ, ਸ਼ਰੇਆਮ ਕੋਈ ਨਹੀਂ ਚੁੱਕਣ ਦਿੰਦੇ ਕਿਸੇ ਨੂੰ।
ਤੇ ਹੁਣ ਜ਼ਮੀਨ ਬੀਜਣ ਯੋਗ ਹੋ ਗਈ ਜੀ?
ਹੁਣ ਮਿਹਨਤ ਨਾ ਕੀਤੀ ਆ, ਆਪੋ ਆਪਣਾ ਖਰਚਾ ਕਿਸੇ ਭੈਣਾਂ ਭਰਾ ਤੋਂ, ਜਿੱਦਾਂ ਇੱਦਾਂ ਕੋਈ ਭੈਣ ਭਰਾ ਜਿੱਦਣ ਆਹ ਸਰਦਾਰ ਜੀ ਆਏ ਨੇ ਇਹਨਾਂ ਸਹਾਇਤਾ ਕੀਤੀ ਆ, ਇੱਦਾਂ ਥੋੜ੍ਹੇ ਬਹੁਤੀ ਸਹਾਇਤਾ ਨਾਲ ਜ਼ਿਮੀਂਦਾਰਾਂ ਨੇ ਆਪਣੀ ਜ਼ਮੀਨ ਬੀਜੀ ਹੈ, ਬਾਕੀ ਸਰਕਾਰ ਵੱਲੋਂ ਕੁਛ ਨਹੀਂ ਆਇਆ ਅੱਜ ਤੱਕ ਵੀ।
ਹੁਣ ਕੀ ਕਹਿਣਾ ਚਾਹੋਗੇ ਤੁਸੀਂ, ਸਰਕਾਰ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ? ਜਿਹੜੀਆਂ ਸੰਸਥਾਵਾਂ ਤੁਹਾਨੂੰ ਮਦਦ ਕਰਨੀ ਹੈ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਜੀ, ਇਹਨਾਂ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਬਹੁਤ ਜ਼ਿਆਦਾ, ਜਿੰਨਾ ਵੀ ਹੋ ਸਕੇ ਉਨਾ ਹੀ ਥੋੜ੍ਹਾ ਵਾ, ਜਿੰਨਾ ਵੀ ਹੋ ਸਕੇ ਉਹ ਤੋਂ ਵੱਧ ਤੋਂ ਵੱਧ ਅਸੀਂ ਕਰ ਸਕਦੇ ਹਾਂ।
ਪ੍ਰਧਾਨ ਜੀ
ਉਹ ਜਿਹੜਾ ਸਰਕਾਰ ਹੈ, ਸਰਕਾਰ ਨੇ ਕਿਸੇ ਨੂੰ ਇੱਕ ਰੁਪਈਆ ਨਹੀਂ ਦਿੱਤਾ, ਸਾਰੀ ਸੰਗਤ ਸੁਣਦੀ ਅੱਜ ਤੱਕ, ਇੱਕ ਰੁਪਈਆ ਵੀ ਕਿਸੇ ਨੂੰ ਕੋਈ ਸਹੂਲਤ ਨਹੀਂ ਮਿਲੀ ਕਿਸੇ ਨੂੰ।
ਆ ਪ੍ਰਧਾਨ ਜੀ ਪ੍ਰਧਾਨ ਜੀ,
ਨਹੀਂ ਬਾਪੂ ਜੀ, ਸਰਕਾਰ ਤਾਂ ਕਹਿੰਦੀ ਅਸੀਂ ਵੀਹ ਹਜ਼ਾਰ ਰੁਪਏ ਪ੍ਰਤੀ ਕਿੱਲੇ ਦਾ ਦਿੱਤਾ, ਤੁਹਾਨੂੰ ਕਿਉਂ ਨਹੀਂ ਮਿਲਿਆ?
ਨਹੀਂ ਜੀ ਨਹੀਂ, ਕਿਸੇ ਨੂੰ ਇੱਕ ਰੁਪਈਆ ਨਹੀਂ ਕਿਸੇ ਨੂੰ ਮਿਲਿਆ।
ਤੁਹਾਡੀਆਂ ਪੈਲੀਆਂ ਪੱਕੀਆਂ ਕੱਚੀਆਂ ਸੀ ਕਿ ਨਹੀਂ?
ਇੰਨੀ ਸੰਗਤ ਖਲੋ, ਪੱਕੀਆਂ ਪੈਲੀਆਂ, ਮਾਲਕੀ ਪੈਲੀਆਂ ਨੇ, ਕਿਸੇ ਨੂੰ ਇੱਕ ਰੁਪਈਆ ਨਹੀਂ ਮਿਲਿਆ ਤੱਕ ਨਾ, ਕਿਸੇ ਨੂੰ ਨਹੀਂ ਮਿਲਿਆ।
ਮਾਲਕੀ ਪੈਲੀ ਨੂੰ ਵੀਹ ਹਜ਼ਾਰ ਨਹੀਂ ਮਿਲਿਆ। ਹੁਣ ਲਾਸਟ ਤੇ ਸਰਕਾਰ ਨੂੰ ਲਾਸਟ ਸਵਾਲ ਤੁਹਾਡਾ ਕੀ ਹੈ ਕਿ ਹੜ੍ਹਾਂ ਤੋਂ ਕਿਵੇਂ ਬਚਿਆ ਜਾਵੇ? ਸਰਕਾਰਾਂ ਨੂੰ ਕੀ ਪ੍ਰਬੰਧ ਕਰਨੇ ਚਾਹੀਦੇ? ਜਿਹੜੇ ਬੰਨ੍ਹ ਹੈ ਦਰਿਆਵਾਂ ਦੇ, ਉਹ ਤੁਸੀਂ ਆਪ ਮਜ਼ਬੂਤ ਕਰਦੇ ਹੋ ਕਿ ਸਰਕਾਰਾਂ ਵੀ ਕਰਦੀਆਂ?
ਨਹੀਂ ਜੀ, ਆਪ ਮਜ਼ਬੂਤ ਕਰਦੇ ਆ, ਕੋਈ ਸਰਕਾਰ ਨਹੀਂ ਆਉਂਦੀ। ਸਰਕਾਰ ਦਾ ਤੇਲ ਦਾ ਡਰਮ ਵੀ ਨਹੀਂ ਦਿੰਦੀ ਵੀ ਲਾਟ ਤੁਸੀਂ ਅਹ ਟਰੈਕਟਰ ਲਾ ਕੇ ਅਹ ਤੇਲ ਪਾ ਕੇ ਟਰੈਕਟਰ ਲਾ ਕੇ ਕਿਰਾਇਆ ਮਾਰ ਕੇ ਮਿੱਟੀ ਸੁੱਟ ਲਓ, ਉਹ ਵੀ ਨਹੀਂ ਆਉਂਦੀ।
ਤੁਹਾਨੂੰ ਸਾਡਾ ਕਿਵੇਂ ਲੱਗਿਆ ਜੀ?
ਸਰਕਾਰ ਦਾ ਮੇਰਾ ਤੁਹਾਡਾ ਜੀ ਬਹੁਤ ਧੰਨਵਾਦ, ਬਹੁਤ ਜ਼ਿਆਦਾ ਧੰਨਵਾਦ ਤੁਹਾਡਾ।
ਸਹੀ ਲੱਗਿਆ ਸਾਡਾ ਵੰਡ ਬਣ ਗਿਆ? ਸਹੀ ਲੱਗਿਆ?
ਹਾਂਜੀ ਹਾਂਜੀ, ਬਹੁਤ ਸੋਹਣਾ, ਬਹੁਤ ਬਹੁਤ ਤੁਹਾਡਾ ਧੰਨਵਾਦ,
ਸਹੀ ਲੱਗਿਆ ਨਾ?
ਜਿਹੜੀ ਅੱਜ ਸੰਗਤ ਆਈ ਹੈ ਜੀ, ਮਾਨਸਾ ਜ਼ਿਲ੍ਹੇ ਦੀ ਪਿੰਡ ਰਾਪਰ ਦੀ ਸੰਗਤ ਹੈ, ਜਿਹੜੇ ਇਹਨਾਂ ਨੇ ਤੁਹਾਨੂੰ ਕੋਈ ਸਹਾਇਤਾ ਰਾਸ਼ੀ ਦਿੱਤੀ ਹੈ, ਇਹਨਾਂ ਦਾ ਸਹਾਇਤਾ ਵੰਡਣ ਦਾ ਤੁਹਾਨੂੰ ਲੱਗਦਾ ਵਾਕਈ ਲੋੜਵੰਦਾਂ ਨੂੰ ਮਿਲੀ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਸਕੀ ਉਨਾ ਹੀ ਥੋੜ੍ਹਾ।
ਠੀਕ ਬੰਦਿਆਂ ਨੂੰ ਗਿਆ ਇਹ ਪੁੱਛੋ।
ਬਿਲਕੁਲ ਠੀਕ ਹੈ ਬੰਦਿਆਂ ਨੂੰ, ਬਿਲਕੁਲ ਸਹੀ ਬੰਦੇ ਜੀ, ਬਿਲਕੁਲ ਲੋੜਵੰਦ ਆ, ਬਿਲਕੁਲ ਲੋੜਵੰਦ, ਜਿਨ੍ਹਾਂ ਨੂੰ ਪਿਓਰ ਲੋੜਵੰਦ ਦੇਣਾ, ਜਿਨ੍ਹਾਂ ਨੂੰ ਕਿਤੋਂ ਵੀ ਕੋਈ ਸਹਾਇਤਾ ਨਹੀਂ ਮਿਲੀ, ਉਹਨਾਂ ਬੰਦਿਆਂ ਸਾਰਿਆਂ ਨੂੰ ਅੱਜ ਸਹਾਇਤਾ ਮਿਲੀ ਆ।
ਜਿਨ੍ਹਾਂ ਨੂੰ ਅਸੀਂ ਸਰ ਦਿੱਤੀ ਹੈ ਸਾਰੇ ਸਹੀ ਬੰਦੇ ਸੀਗੇ, ਉਹ ਯੋਗ ਸੀਗੇ। ਕਿਉਂ ਸਾਰੇ ਇਹ ਦੁਨੀਆ 'ਚ ਜਾਣੀ ਆ ਵੀ ਇਹਨਾਂ ਨੂੰ ਆਖਿਆ ਸੀ ਸਹੀ ਬੰਦੇ।